ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਵੀਰ ਜੀ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਸਭ ਤੋਂ ਪਹਿਲਾਂ ਵੀਰ ਜੀ ਐਡਰੈਸ ਨੋਟ ਕਰ ਲਓ। ਨਾਮ ਹੈਗਾ ਵੀਰ ਜੀ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਵੀਰ ਜੀ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਵੀਰ ਜੀ, Chardikala Diary Farm ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ। ਅੱਜ ਦੀ ਵੀਡੀਓ 'ਚ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਚਾਰ ਝੋਟੀਆਂ ਤੇ ਬਹੁਤ ਹੀ ਖੂਬਸੂਰਤ ਚੰਗੇ ਕੱਦ ਵਜਨ ਵਾਲੀਆਂ ਝੋਟੀਆਂ ਵੀਰ ਜੀ, ਜਿਨ੍ਹਾਂ ਵਿੱਚ ਦੋ ਗੱਭਣਾਂ ਨੇ, ਤਿੰਨ ਗ- ਦੋ ਗੱਭਣਾਂ ਤੇ ਦੋ ਸੂਈਆਂ ਸਵਾਈਆਂ ਵੀਰ ਜੀ। ਤੇ ਕਰਦੇ ਹਾਂ ਵੀਰ ਜੀ ਆਪਾਂ ਪਹਿਲੇ ਨੰਬਰ ਵਾਲੀ ਝੋਟੀ ਦੇ ਨਾਲ ਗੱਲ, ਝੋਟੀ ਬਾਰੇ ਦਿੰਦੇ ਹਾਂ ਡਿਟੇਲ। ਤੇ ਵੀਰ ਜੀ ਐਂਡ ਤੱਕ ਸਾਰੀਆਂ ਆਪਾਂ ਝੋਟੀਆਂ ਵਿਖਾਵਾਂ, ਬਣੇ ਰਹੋ ਐਂਡ ਤੱਕ। ਤੇ ਇਹ ਵੀਰ ਜੀ ਪਹਿਲੇ ਨੰਬਰ ਵਾਲੇ ਦੂਜਾ ਸੂਆ ਝੋਟੀ ਸੂਣੀ ਜੇ ਵੀਰ ਜੀ, ਚੰਗੇ ਵੱਡੇ ਕੱਦ ਵਜਨ ਵਾਲੀ ਆ, ਚੰਗੇ ਵੱਡੇ ਰਿਕਾਰਡ ਵਾਲੀ ਜੇ। ਇਹ ਦਿਨ ਵੀਰ ਜੀ ਵੀਰਾਂ ਦੇ ਦੱਸਣ ਮੁਤਾਬਕ ਇਹਦੀ ਦਸ ਤਰੀਕ ਨੂੰ ਦਿਨ ਪੂਰੇ, ਦਸ ਮਹੀਨੇ ਹੋਣੇ ਜੇ। ਬਾਕੀ ਦੋ ਚਾਰ ਦਿਨ, ਪੰਜ ਚਾਰ ਦਿਨ ਉੱਤੇ ਖੜ ਸਕਦੀ ਜੇ। ਤੇ ਚੰਗੀ ਵੀਰ ਜੀ ਥੱਲਿਓਂ ਤਿਆਰ ਹੋਣ ਡਈ ਆ, ਕੱਦ ਵੀ ਪੂਰਾ ਜੇ ਵੀਰ ਜੀ, ਵਜਨ ਝੋਟੀ ਦਾ, ਰਾਜੀ ਰੂਜੀ ਵੀ ਸਾਂਭੀ ਚੰਗੀ ਵੀਰਾਂ ਭਰਾਵਾਂ, ਤੇ ਪੁਣ ਤੁੱਪਣ ਬਹੁਤ ਪੋਲੀ ਆਈ ਆ। ਵੀਰ ਜੀ ਵਿਖਾਉਣੇ ਤੁਹਾਨੂੰ ਆਪਾਂ ਖੋਲ ਕੇ। ਤੇ ਜੀ ਬਹੁਤ ਹੀ ਪੁਰਾਣਾ ਧਲੇਰਾ ਵਿਚਾਰੀ ਨੂੰ ਫਸਿਆ ਹੋਇਆ ਸੀ, ਘਰ ਵਾਲੇ ਕਹਿੰਦੇ ਜਿਉਂ ਪਹਿਲੇ ਸੂਏ ਦਾ ਪਾਇਆ ਉਹਦਾ ਧਲੇਰੇ ਦੀਆਂ ਕਿੱਦਾਂ ਲੀਕਾਂ ਝਾਗਾਂ ਪਈਆਂ ਆ। ਬਾਕੀ ਫੇਸ ਕੁਆਲਿਟੀ ਝੋਟੀ ਦਾ ਚੈੱਕ ਕਰੋ, ਦੋਵੇਂ ਅੱਖਾਂ ਝੋਟੀ ਦੀਆਂ ਬਿੱਲੀਆਂ ਜੇ, ਸਿੰਗ ਬਿਲਕੁਲ ਨਿੱਕਾ ਲੱਗਾ ਜੀ। ਤੇ ਬਾਕੀ ਵੀਰ ਜੀ ਵੇਖੋ ਹਾਈਟ ਵੇਖੋ, ਕੱਦ ਵੇਖੋ, ਵਜਨ ਵੇਖੋ ਝੋਟੀ ਦਾ, ਤੇ ਥੱਲੇ ਵੇਖੋ ਚੰਗੀ ਝੋਟੀ ਤਿਆਰ ਹੋਣ ਡਈ ਹੈ। ਬਾਕੀ ਵੀਰ ਜੀ ਇਹਦੇ ਘੱਟ ਤੋਂ ਘੱਟ ਵੀ ਛੇ ਸੱਤ ਦਿਨ ਹਫ਼ਤਾ ਖੰਡ ਲੈ ਜਾਊਗੀ ਝੋਟੀ, ਵਜਨ ਬਹੁਤ ਜੇ ਝੋਟੀ ਦਾ। ਵੀਰ ਜੀ ਇਹਦਾ ਰਿਕਾਰਡ ਪਹਿਲੇ ਸੂਏ ਦਾ ਗਿਆਰਾਂ ਕਿਲੋ ਦੁੱਧ ਦਾ ਜੇ, ਪਹਿਲੇ ਸੂਏ ਝੋਟੀ ਨੇ ਗਿਆਰਾਂ ਕਿਲੋ ਦੁੱਧ ਕੱਢਿਆ ਜੇ। ਤੇ ਐਰਕਾ ਘਰ ਵਾਲੇ ਕਹਿੰਦੇ ਵੀ ਘੱਟ ਤੋਂ ਘੱਟ ਵੀ ਸਾਡੀ ਝੋਟੀ ਦੁੱਧ ਤੇਰਾਂ ਕਿਲੋ, ਤੇਰਾਂ ਚੌਦਾਂ ਕਿਲੋ ਬੜੇ ਅਰਮਾਨ ਨਾਲ ਪਾਊ। ਤੇ ਪਹਿਲਾਂ ਨੇ ਗਿਆਰਾਂ ਕਿਲੋ ਦੁੱਧ ਦਿੱਤਾ ਜੇ। ਵੇਖੋ ਪੂਰੇ ਸਰੀਰ ਦੇ ਕਿੱਦਾਂ ਨਾੜਾਂ ਹੀ ਨਾੜਾਂ ਜੇ, ਨਾੜਾਂ ਹੀ ਨਾੜਾਂ, ਬਿਲਕੁਲ ਪਤਲੇ ਚੰਮ ਦੀ ਆ। ਬਾਕੀ ਵੀਰ ਜੀ ਲੇਵਾ ਜੇ ਹਫ਼ਤੇ ਤੱਕ ਪੂਰੀ ਚੰਗੀ ਤਿਆਰ ਹੋ ਜੂਗੀ, ਚੰਗਾ ਚੱਡਾ ਵਾ। ਬਾਕੀ ਮੁੱਲ ਦੀ ਗੱਲ ਕਰੀਏ ਵੀਰ ਜੀ ਇਹਦੀਆਂ ਝੋਟੀਆਂ ਦਾ, ਹੋਵੇ ਡੇਢ ਡੇਢ ਲੱਖ ਦੀ ਵੀ ਝੋਟੀ ਆਖੀਏ ਡੇਢ ਦੀ ਵੀ ਵਿਕ ਸਕਦੀ ਆ, ਪਰ ਆਪਾਂ ਮੁੱਲ ਜਾਇਜ਼ ਹੀ ਕਰਾਂਗੇ, ਜਾਇਜ਼ ਹੀ ਦੇ ਦਾਂਗੇ। ਫਿਰ ਇੱਕ ਵਾਰੀ ਚੈੱਕ ਕਰੋ ਝੋਟੀ ਦੀ, ਵੇਖੋ ਹਾਈਟ ਤੇ ਕੱਦ ਰਾਜੀ ਬਾਜੀ। ਆਪਾਂ ਵੀਰ ਜੀ ਪੂਰੇ ਲੱਖ ਦੀ ਝੋਟੀ ਦੇ ਦਾਂਗੇ। ਝੋਟੀ ਵੀਰ ਜੀ ਦੇ ਵਿੱਚ ਇਹਨੂੰ ਡੇਢ ਲੱਖ ਦੀ ਵਿਕ ਸਕਦੀ ਹੈ, ਸਵਾ ਲੱਖ ਦੀ, ਡੇਢ ਲੱਖ ਦੀ ਬੜੇ ਅਰਮਾਨ ਨਾਲ ਵਿਕ ਜੂਗੀ, ਪਰ ਆਪਾਂ ਨੂੰ ਚਲੋ ਜਿੱਦਾਂ ਜਾਇਜ਼ ਮਿਲੀ ਆਪਾਂ ਜਾਇਜ਼ ਹੀ ਦੇ ਦਾਂਗੇ। ਲੱਖ ਰੁਪਏ ਦੇ ਵਿੱਚ ਝੋਟੀ ਦੇ ਦਾਂਗੇ ਆਪਾਂ। ਤੇ ਦੂਜੇ ਨੰਬਰ ਤੇ ਆ ਗਈ ਜੇ ਵੀਰ ਜੀ, ਇਹ ਵੀ ਵੀਰ ਜੀ ਦੰਦਾਂ ਤੇ ਝੋਟੀ ਜੇ। ਘਰ ਵਾਲੇ ਕਹਿੰਦੇ ਪਹਿਲਾ ਆਪਾਂ ਦੂਜਾ ਮੰਨ ਕੇ ਲਈ ਆ, ਭਾਵੇਂ ਕੋਈ ਪਹਿਲਾ ਮੰਨ ਲੇ ਭਾਵੇਂ ਦੂਜਾ ਮੰਨ ਲੇ। ਤੇ ਇਹਦੇ ਵੀ ਕੱਦ ਹਾਈਟ ਚੰਗੀ, ਥੱਲਿਓਂ ਦੇਖੋ ਕਿੱਡੀ ਤਿਆਰ ਆ ਮੱਝ ਚੰਗੀ। ਤੇ ਇੱਧਰ ਨੂੰ ਐਨੂੰ ਚੈੱਕ ਕਰਾਇਓ ਇੱਕ ਮਿੰਟ।
ਇਹਦਾ ਵੀਰ ਜੀ ਅਗਲੇ ਥਣ ਦੇ ਨਾਲ ਨਾ ਦੋ ਸਰੂ ਦੋ ਧਾਰਾਂ ਆਉਂਦੀਆਂ ਥਾਂ ਲੰਮੇ ਰਹੋ। ਵੇਖੋ ਸਰੂ ਸਰੂ ਲੱਗਾ ਵਾ, ਨਾਲ ਦੋ ਧਾਰਾਂ ਆਉਂਦੀਆਂ ਵਾ। ਤੇ ਇਹ ਵੀਰ ਜੀ ਝੋਟੀ ਸੂਈ ਆ ਬਿਲਕੁਲ ਤਾਜ਼ੀ, ਕੋਈ ਵੀਹਾਂ ਕੋ ਪੰਜੀਆਂ ਦਿਨਾਂ ਦੀ ਹੋਊਗੀ। ਤੇ ਵੀਰ ਜੀ ਝੋਟੀ ਥੱਲੇ ਦੁੱਧ ਹੈਗਾ ਸੀ ਬਾਰਾਂ ਤੇਰਾਂ ਕਿਲੋ। ਤੇ ਵੀਰ ਜੀ ਬੱਚਾ ਹੁਣ ਇਹਦਾ ਗਿਆ ਮਰ ਝੋਟੀ ਦਾ, ਬੱਚੇ ਮਰਨ ਕਰਕੇ ਨਾ ਤੇ ਝੋਟੀ ਹੁਣ ਥੋੜੀ ਦੁੱਧੋਂ ਘਟੀ ਆ। ਹੁਣ ਝੋਟੀ ਥੱਲੇ ਦਸ ਕਿਲੋ ਦੁੱਧ ਅਜੇ ਵੀ ਨੌਂ ਕਿਲੋ ਦਸ ਕਿਲੋ ਦੁੱਧ ਤਿਆਰ ਹੋਊਗਾ। ਦੋਵਾਂ ਚੌਹਾਂ ਦਿਨਾਂ ਝੋਟੀ ਸੈੱਟ ਹੋ ਗਈ, ਫਿਰ ਦੁੱਧ ਤੇਰਾਂ ਕਿਲੋ ਹੀ ਕਰ ਜੂਗੀ। ਤੇ ਖੋਲ ਕੇ ਵੀਰ ਜੀ ਚੈੱਕ ਕਰਾਉਂਦੇ। ਬਾਕੀ ਵੀਰ ਜੀ ਚੋਣ ਚਾਹ ਬਿਲਕੁਲ ਸਾਫ਼ ਆ, ਇੱਕ ਦੋ ਦਿਨ ਕੀਤਾ ਵੀਰ ਜੀ, ਹੁਣ ਸੈੱਟ ਹੁੰਦੀ ਜਾਂਦੀ ਆ। ਵੇਖੋ ਹਾਈਟ ਵੇਖੋ ਵੀਰ ਜੀ, ਕੱਦ ਵਜਨ ਵੇਖੋ ਇਹਦਾ ਝੋਟੀ। ਮੁੱਲ ਤੇ ਵੀਰ ਜੀ ਝੋਟੀ ਦਾ ਬੱਚਾ ਨਾ ਮਰਦਾ, ਝੋਟੀ ਭਾਵੇਂ ਸਵਾ ਲੱਖ ਦੀ ਐ ਵੀ ਵੀਰ ਜੀ ਲੱਖੋਂ ਬਾਹਰ ਹੀ ਝੋਟੀ। ਹੁਣ ਤੇ ਵੀਰ ਜੀ ਚਲੋ ਆਪਾਂ ਜਾਇਜ਼ ਹੀ ਕਰਾਂਗੇ ਤੇ ਜਾਇਜ਼ ਹੀ ਕਰਕੇ ਦੇ ਦਾਂਗੇ। ਹੁਣ ਵੀਰ ਜੀ ਆਪਾਂ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ। ਹਾਂ ਨਾ ਜੀ। ਤੇ ਬਾਕੀ ਦੁੱਧ ਵੀਰ ਜੀ ਫੇਰ ਝੋਟੀ ਦੋ ਚਾਰ ਦਿਨ ਟਿਕ ਗਈ, ਝੋਟੀ ਦੁੱਧ ਫੇਰ ਤੇਰਾਂ ਚੌਦਾਂ ਕਿਲੋ ਹੀ ਕਰ ਜੂਗੀ। ਇਹਨਾਂ ਆਪਣੇ ਹੱਥੀਂ ਦੁੱਧ ਚੋਇਆ ਵਾ, ਚੋਣ ਚੋਆ ਬਿਲਕੁਲ ਸਾਫ਼ ਹੈ ਝੋਟੀ। ਤੇ ਅਜੇ ਹਾਲ ਦੀ ਘੜੀ ਵੀਰ ਜੀ ਅਜੇ ਇੱਕ ਦੋ ਦਿਨ ਟੀਕਾ ਲਵਾਉਂਦੀ ਆ, ਬਾਕੀ ਖਲੋ ਮਿਲਦੀ ਚ ਖਲੋ ਗਈ ਆ। ਤੇ ਇੱਕ ਦੋ ਦਿਨਾਂ ਬਾਅਦ ਟੀਕਾ ਵੀ ਨਹੀਂ ਲਾਊਗੀ, ਥਾਪੀ ਤੇ ਝੋਟੀ ਮਿਲੂਗੀ ਉਦਾਂ ਹੀ। ਦੋ ਚਾਰ ਦਿਨ ਸੈੱਟ ਸੁੱਟ ਕਰਨੀ ਪੈਣੀ। ਤੀਜੇ ਨੰਬਰ ਤੇ ਵੀਰ ਜੀ ਆ ਗਈ ਜੇ ਨੀਲੀ ਰਾਵੀ ਦੀ। ਇਹ ਵੀ ਵੀਰ ਜੀ ਪਹਿਲਣ ਝੋਟੀ ਤੇ। ਵੀਰ ਜੀ ਝੋਟੀ ਥੱਲੇ ਦੁੱਧ ਹੋਊਗਾ ਬਾਰਾਂ ਤੇਰਾਂ ਕਿਲੋ, ਪਰ ਆਪਾਂ ਦਸ ਕਿਲੋ ਦੱਸ ਕੇ ਝੋਟੀ ਦਾਂਗੇ। ਦੇਖੋ ਥਣ ਲੇਵਾ ਵੀਰ ਜੀ, ਹਾਰੀ ਸਾਰੀ ਪਹਿਲਣ ਝੋਟੀ ਨੂੰ ਨਹੀਂ ਏਡਾ ਥਣ ਲੱਗਦਾ। ਆਹ ਵੇਖੋ ਵੇਖੋ ਵੀਰ ਜੀ ਥੱਲਿਓਂ ਝੋਟੀ ਕਿੱਡੀ ਤਿਆਰ ਹੋਈ ਆ। ਵੇਖੋ ਉਹ ਐ ਗੁਲਾਬੀ ਥਣ ਲੱਗੇ, ਪਿਓਰ ਵੀਰ ਜੀ ਨੀਲੀ ਰਾਵੀ ਝੋਟੀ ਆ। ਵੀ ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ ਆ। ਇਹ ਘਰ ਵਾਲਿਆਂ ਨੇ ਵੀ ਪਹਿਲਣ ਦੱਸ ਕੇ ਦਿੱਤਾ ਹੈ। ਦੋਵੇਂ ਫੇਸ ਕੁਆਲਿਟੀ ਵੇਖੋ, ਦੋਵੇਂ ਸਿੰਗ ਚਿੱਟੇ ਨੇ ਝੋਟੀ ਦੇ, ਦੋਵੇਂ ਸਿੰਗ ਬਿਲਕੁਲ ਚਿੱਟੇ ਜੇ। ਆਹ ਵੇਖੋ ਘਰ ਵਾਲੇ ਪਹਿਲਣ ਦੱਸਿਆ ਤਾਂ ਆਪਾਂ ਦੂਜੇ ਲਾ ਲਈਏ, ਪਹਿਲਣ ਲਾ ਲਈਏ। ਹਾਈਟ ਵੀ ਪੂਰੀ ਜੇ ਝੋਟੀ ਦੀ। ਚੋਣ ਚਵਾ ਵੀਰ ਜੀ ਬਿਲਕੁਲ ਸਾਫ਼ ਹੈ, ਨੋਕ ਦਾ ਥਣ ਲੱਗਾ ਝੋਟੀ ਦਾ, ਚੋਣ ਚਵਾ ਬਹੁਤ ਸਾਫ਼ ਝੋਟੀ। ਇਹਦੇ ਵਿੱਚ ਆਹ ਕੱਟੀ ਏ, ਕੱਟੀ ਮਾੜੀ ਚੈੱਕ ਕਰਾ ਦਿਓ। ਇਹ ਆਹ ਕੱਟੀ ਝੋਟੀ ਦੀ, ਆੜੀ ਕੱਟੀ ਵੀਰ ਜੀ, ਆਹ ਕੱਟੀ ਝੋਟੀ ਦੀ ਮਗਰ ਆਹ ਵੇਖੋ, ਆਹ ਕੱਟੀ ਏ, ਆਹ ਕੱਟੀ ਕੱਟੀ ਦਾ ਹਿੱਲਾ ਪੂਰਾ ਕਰਦੀ ਹੈ। ਜਾ ਅੱਗੇ ਵੀ ਨੋ ਹੁੰਦਾ ਇਹ ਕੱਟੀ ਥੱਲੇ ਪੈ ਗਈ ਹੈ, ਤਾਂ ਕਰਕੇ ਥਣਾਂ ਦੀ ਮਾਈ ਦਾ। ਬਾਕੀ ਚੋਣ ਚਵਾ ਬਹੁਤ ਸਾਫ਼ ਹੈ। ਮੁੱਲ ਤਾਂ ਵੀਰ ਜੀ ਕਰਨ ਨੂੰ ਭਾਵੇਂ ਇਹਦਾ ਵੀ ਲੱਖ ਰੁਪਈਆ ਕਰ ਲਈਏ, ਲੱਖੋਂ ਉੱਪਰ ਕਰ ਲਈਏ, ਬਾਕੀ ਵੀਰ ਜੀ ਆਪਾਂ ਜਾਇਜ਼ ਹੀ ਕਰ ਦਾਂਗੇ। ਪਚਾਨਵੇਂ ਹਜ਼ਾਰ ਰੁਪਈਆ ਮੁੱਲ ਆਪਣਾ, ਤਿੰਨ ਹਜ਼ਾਰ ਵੀਰ ਜੀ ਵਿੱਚੋਂ ਛੋੜਿਆ, ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ। ਹਾਂਜੀ। ਬਾਕੀ ਵੀਰ ਜੀ ਆ ਗਏ ਚੌਥੇ ਨੰਬਰ ਤੇ। ਇਹ ਵੀ ਵੀਰ ਜੀ ਬੜਿਆ ਵੀਰ ਭਰਾਵਾਂ ਨੇ ਰੀਝ ਨਾਲ ਸਾਂਭੀ ਮੱਝ, ਵੇਖੋ ਕਿੱਡੀ ਮੱਝ ਸਾਂਭੀ ਆ ਵੀਰ ਜੀ। ਇਹ ਵੀ ਤੇਰਾਂ ਚੌਦਾਂ ਕਿਲੋ ਮੈਂਹ ਦਾ ਰਿਕਾਰਡ ਜੇ, ਤੇ ਥੱਲਿਓਂ ਮੈਂ ਤਿਆਰ ਹੋਣ ਡਈ ਆ ਵੀ ਮੈਂ ਪੰਜ ਸੱਤ ਦਿਨ ਖੜਦੀ, ਕੋਈ ਹਫ਼ਤਾ ਖੰਡ ਲੈ ਜੂ ਅਜੇ ਮੱਝ।
ਖੋਲ ਕੇ ਵਿਖਾਉਣੇ ਆ ਵੀਰ ਜੀ। ਇਹ ਤੀਜਾ ਸੂਆ ਮੈਂਹ ਸੂਣੀ ਜੇ। ਤੁਸੀਂ ਫੇਸ ਕੁਆਲਿਟੀ ਚੈੱਕ ਕਰੋ ਇਹਦੀ। ਕੋਈ ਮੈਂਹ ਦਾ ਵੇਖੋ ਸਿੰਗ ਨਹੀਂ ਅਜੇ ਬਣਿਆ, ਬਿਲਕੁਲ ਜਿੱਦਾਂ ਮੈਂਹ ਘਰੋਂ ਆਈ ਉਦਾਂ ਹੀ ਜੇ ਮੱਝ। ਲਓ ਚੈੱਕ ਕਰਾਓ ਇਹਦੀ ਪਿੱਪਲ ਤੇ ਆਪਣੇ ਵੀ ਬਹੁਤ ਮੈਂਹ ਪੋਲੀ ਆ। ਤੇਰਾਂ ਚੌਦਾਂ ਕਿਲੋ ਮੈਂਹ ਦਾ ਰਿਕਾਰਡ ਜੇ ਪਿਛਲੇ ਸੂਏ ਦਾ। ਸਾਂਭੀ ਵਿੱਚ ਬਹੁਤ ਵਧੀਆ ਮੱਝ। ਕਰੋ ਚੈੱਕ ਵੀ ਥੱਲੇ ਤਿਆਰ ਇਹ ਵੀ ਚੰਗੀ ਮੈਂਹ ਹੋਣ ਡਈ ਹੈ, ਬਹੁਤ ਪੋਲੀ ਬਿਲਕੁਲ ਮੱਝ। ਵੀ ਜੀ ਪੰਜਾਂ ਚੌਂ ਦਿਨਾਂ ਤੱਕ ਇਹ ਵੀ ਮੈਂਹ ਸੂਪੂਗੀ ਬਿਲਕੁਲ। ਵੇਖੋ ਵੀਰ ਜੀ, ਕਾਗਜ਼ ਹੈ ਬਿਲਕੁਲ, ਕਾਗਜ਼ ਬਿਲਕੁਲ। ਇਹ ਵੀ ਵੀਰ ਜੀ ਮੱਝ ਦਾ ਮੁੱਲ ਭਾਵੇਂ ਪਚਾਨਵੇਂ ਕਰ ਲਈਏ, ਲੱਖ ਕਰ ਲਈਏ, ਇਹ ਨੱਬੇ ਹਜ਼ਾਰ ਦੀ ਵੀਰ ਜੀ ਮੱਝ ਦੇ ਦਾਂਗੇ ਆਪਾਂ, ਹਾਂ ਨਾ ਹੀ। ਤੇ ਮੈਂ ਵੀਰ ਜੀ ਥਾਂ ਤੇਰਾਂ ਚੌਦਾਂ ਕਿਲੋ ਵਾਲੀ ਹੈ, ਫੇਰ ਲੱਗੂ ਐ ਪੂਰੀ ਤਿਆਰ ਹੋਣ ਡਈ। ਮੈਂ ਵੇਖੋ ਥਣ ਲੇਵਾ ਮੈਂਹ ਦਾ, ਪੂਰੀ ਚੰਗੀ ਪਛਾਣ ਤੱਕ ਭਰ ਜੂਗੀ। ਬਾਕੀ ਵੀਰ ਜੀ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਵੀ ਸਾਡੇ ਕੋਲ ਆਓ, ਆਣ ਕੇ ਜਿਹੜੀ ਸੂਈ ਉਹ ਚੋ ਕੇ ਖੜੋ ਤੇ ਗੱਭਣ ਪਾਸ ਕਰਕੇ ਆਪਣੀ ਖੜੋ ਮੱਝ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ। ਬਾਕੀ ਵੀਰ ਜੀ ਇੱਕ ਝੋਟੀ ਆਪਣੇ ਕੋਲ ਇਹ ਵੀ ਬਹੁਤ ਚੰਗੀ ਖੂਬਸੂਰਤ ਆਈ ਪਹਿਲਣ। ਇਹ ਚਾਲੀਆਂ ਕੁ ਦਿਨਾਂ ਦੀ ਗੱਭਣ ਦੱਸਦੇ ਆ, ਦੁੱਧ ਹੀ ਪੰਜ ਛੇ ਕਿਲੋ, ਮਗਰ ਕੱਟੀ ਆ, ਉਹ ਵੱਡੀ ਇਹਦੀ। ਇਹ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ, ਤੁਹਾਨੂੰ ਵਿਖਾਵਾਂਗੇ। ਅਜੇ ਹੁਣ ਅੱਜ ਝੋਟੀ ਆਈ ਚੋਈ ਚਵਾਈ ਆ, ਬਾਅਦ 'ਚ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਕੱਲ੍ਹ ਪਰਸੋਂ ਜਿੱਦਣ ਵੀ ਉਹ 'ਚ ਵੀਡੀਓ ਪਾਵਾਂਗੇ। ਕੱਟੀ ਆ ਤੇ ਝੋਟੀ ਵੇਖੋ ਕੱਦ ਕਾਠ ਦੀ ਬਹੁਤ ਵੱਡੀ ਆ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।